ਰੋਟੀ ਪਾਣੀ ਕਿੱਥੇ ਖਾਂਦੇ ਹੋ ਫਿਰ?
ਮੰਗ ਕੇ ਖਾ ਲੈਂਦਾ ਜੀ, ਅਗਲਾ ਕੁੱਟਿਆ ਹੋਇਆ ਕਈ ਥਾਵਾਂ।
ਕਿਹਨੇ ਕੁੱਟਿਆ?
ਉਹਨਾਂ ਨੇ ਕੁੱਟਿਆ ਜੀ।
ਗਰੀਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ, ਜਿਵੇਂ ਤੁਹਾਡੇ ਨਾਲ ਹੋਇਆ, ਤੁਹਾਡੇ ਮਕਾਨ 'ਚੋਂ ਤੁਹਾਨੂੰ ਖੋਹ ਕੇ ਕੱਢਤਾ। ਬਾਈ ਜੀ, ਤੁਸੀਂ ਰਾਤ ਨੂੰ ਤੁਰੇ ਫਿਰਦੇ ਹੋ, ਕੀ ਗੱਲਬਾਤ ਬੀਤੀ ਆ ਤੁਹਾਡੇ ਨਾਲ? ਕਿਹੜਾ ਪਿੰਡ ਆ ਤੁਹਾਡਾ, ਕਿੱਥੋਂ ਆਏ ਹੋ?
ਧੂਰੀ ਦੀ ਜੀ, ਧੂਰੀ।
ਧੂਰੀ ਤੁਹਾਡਾ ਘਰ, ਤੁਹਾਡੇ ਕੋਲੇ ਹੈ ਨਹੀਂ ਕੋਈ?
ਨਾ, ਹੁਣ ਤਾਂ ਹੈ ਨਹੀਂ ਜੀ, ਅੰਗੂਠਾ ਲਵਾ ਲਿਆ ਮੈਂ ਤਾਂ।
ਅੰਗੂਠਾ ਕਿਹਨੇ ਲਵਾ ਲਿਆ?
ਕਮੇਟੀ 'ਚ।
ਕਮੇਟੀ 'ਚ ਕਿਹਨੇ ਲਵਾਇਆ?
ਹੈਂ, ਉਹ ਜੱਟਾਂ ਦਾ ਮੁੰਡਾ ਉਹ ਤੇ ਗਵਾਂਢੀ ਹੈ ਸਮਝ, ਆਪਦੇ ਥਾਂ 'ਚ ਮੈਂ ਰਹਿੰਦਾ ਤੇ। ਹਾਂ।
ਕੀ ਕਹਿ ਕੇ ਅੰਗੂਠਾ ਲਵਾ ਲਿਆ?
ਹੈਂ?
ਕੀ ਕਹਿ ਕੇ ਅੰਗੂਠਾ ਲਵਾ ਲਿਆ?
ਮੈਂ ਨਹੀਂ ਉਹਨਾਂ ਨੂੰ ਪੁੱਛਿਆ ਹੈਗਾ। ਹੈਂ ਜੀ, ਜਿੰਨਾ ਪਤਾ ਹੁੰਦਾ ਫਿਰ ਮੈਂ ਕਾਹਨੂੰ ਲਾਉਂਦਾ ਜੀ।
ਕੰਮ ਕਰਦਾ ਤੂੰ ਉਹਨਾਂ ਦਾ?
ਹਾਂ, ਨਾ, ਕਮੇਟੀ 'ਚ ਖੜ੍ਹੇ ਤੇ ਕਹਿੰਦੇ ਲਾ ਅੰਗੂਠਾ ਵੀ, ਮੈਂ ਲਾ ਤਾ, ਨਾ ਤਾਂ ਪੁੱਛਿਆ ਨਾ ਗਿਣਿਆ ਨਾ।
ਧੱਕੇ ਨਾਲ ਹੀ ਲਵਾਤਾ?
ਹੈਂ?
ਧੱਕੇ ਨਾਲ ਲਵਾ ਲਿਆ?
ਉਹ ਧੱਕੇ ਨਾਲ ਹੀ ਲਵਾਇਆ ਜੀ।
ਤੁਹਾਡਾ ਪਰਿਵਾਰ?
ਹੁਣ ਮੈਂ ਤਾਂ ਜਾਂਦੇ ਨਹੀਂ, ਹੁਣ ਦੱਸਿਆ ਮੈਨੂੰ ਤਾਂ ਕਿੰਨੇ ਸਾਲ ਹੋ ਗਏ, ਐਵੇਂ ਮੈਂ ਤੁਹਾਨੂੰ ਕਹਾਂ ਜੀ ਮੈਂ।
ਫਿਰ ਰੋਟੀ ਪਾਣੀ ਕਿੱਥੇ ਖਾਂਦੇ ਹੋ ਫਿਰ?
ਮੰਗ ਕੇ ਖਾ ਲੈਂਦਾ ਜੀ, ਅਗਲਾ ਦਿਹਾੜੀ ਕਹਿੰਦਾ ਦਿਹਾੜੀ ਕਰ ਦਿੰਦੇ ਆ, ਅਗਲਾ ਘੱਟ ਦੇ ਦਿੰਦਾ ਪੈਸੇ ਹੋਰ। ਐਂ।
ਜੇ ਕੋਈ ਤੁਹਾਨੂੰ ਮਿਲਣਾ ਚਾਹੇ ਤਾਂ ਕਿੱਥੇ ਮਿਲੇ?
ਹੈਂ ਜੀ?
ਜੇ ਤੁਹਾਨੂੰ ਕੋਈ ਮਿਲਣਾ ਚਾਹੇ ਤਾਂ ਕਿੱਥੇ ਮਿਲੇ?
ਇੱਥੇ ਹੀ ਮਿਲੂੰਗਾ ਜੀ, ਮਲੇਰਕੋਟਲੇ।
ਹੁਣ ਧੂਰੀ ਤੁਸੀਂ ਜਮ੍ਹਾਂ ਹੀ ਨਹੀਂ ਜਾਂਦੇ?
ਉੱਥੇ ਹੀ ਆਇਆ ਜੀ ਮੈਂ ਤਾਂ।
ਨਹੀਂ, ਤੁਸੀਂ ਪੈਦਲ ਤੁਰੇ ਜਾਂਦੇ ਤੇ ਪੈਦਲ ਤੁਰ ਕੇ ਆਏ ਹੋ ਧੂਰੀ ਤੋਂ?
ਹਾਂ, ਤੁਰ ਕੇ ਹੀ ਆਇਆ ਜੀ ਮੈਂ। ਆਹ ਦੋ ਰੋਟੀਆਂ ਇੱਥੇ ਖਾ ਕੇ ਆਇਆ ਮੈਂ ਆਪਣੇ ਸੰਗਾਲਾ ਸੰਗਾਲੀ। ਹਾਂ।
ਕੀ ਮੰਗ ਕਰੋਗੇ ਆਮ ਲੋਕਾਂ ਤੋਂ, ਜੋ ਦਾਨੀ ਸੱਜਣ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੈਂ ਜੀ?
ਜਿਹੜੇ ਤੁਹਾਡੇ ਮਦਦ ਕਰਨੀ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਆਪਦੀ ਮਕਾਨ ਮਿਲ ਜੇ ਜੀ ਆਪਣਾ, ਮੈਂ ਫਿਰਨ ਨੂੰ ਕੀ ਫਾਇਦਾ। ਹੁਣ ਧੱਕੇ ਖਾਂਦੇ ਹਾਂ, ਕੁੱਟਾਂ ਬਹੁਤ ਖਾ ਲਈਆਂ।
ਗਰੀਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ, ਜਿਵੇਂ ਤੁਹਾਡੇ ਨਾਲ ਹੋਇਆ, ਤੁਹਾਡੇ ਮਕਾਨ 'ਚੋਂ ਤੁਹਾਨੂੰ ਖੋਹ ਕੇ ਕੱਢਤਾ। ਹੁਣ ਤਾਂ ਸਰਕਾਰਾਂ ਬਹੁਤ ਵਧੀਆ ਨੇ, ਸਰਕਾਰ ਦੇ ਕਿਸੇ ਤੁਸੀਂ ਰਿਪੋਰਟ ਨਹੀਂ ਲਿਖਾਈ ਥਾਣੇ ਦੇ ਵਿੱਚ ਜਾ ਕੇ?
ਮੈਂ ਨਹੀਂ ਲਿਖਾਈ ਹੋਈ ਜੀ।
ਜਾਂ ਤੁਹਾਡੇ ਨਾਲ ਕੋਈ ਤੁਰਿਆ ਨਹੀਂ?
ਇਹ ਪਤਾ ਹੀ ਨਹੀਂ ਜੀ ਇਹ ਕੰਮਾਂ ਦਾ ਮੈਨੂੰ। ਐਂ ਹੁਣ ਤਾਂ ਕਹਿੰਦੇ ਹੱਥ ਵਢਾ ਲਏ ਤੈਂ, ਹੁਣ ਨਹੀਂ ਕੋਈ ਕਹਿੰਦੇ ਬਣਦਾ ਹੈਗਾ।
ਕੌਣ ਕਹਿੰਦਾ ਇਹ ਗੱਲ?
ਹੈਂ?
ਕੌਣ ਕਹਿੰਦਾ?
ਉੱਥੇ ਹੀ ਬੰਦੇ ਕਹਿੰਦੇ ਤੇ ਫਿਰ ਆਪਾਂ ਨਾ ਕਿਸੇ ਗੱਲ ਕਰੀਏ ਨਾ ਬਾਤ ਕਰੀਏ। ਬੰਦੇ ਹੀ ਮਰ ਗਏ ਜੀ।
ਮਕਾਨ ਤੁਹਾਡੇ ਨਾਂ ਤੇ?
ਕਿਹਦੇ? ਹਾਂ, ਨਾਂ ਦੀ ਮੇਰੇ। ਆਪਦਾ ਮਕਾਨ ਆ, ਸਾਡਾ ਪ੍ਰਾਹੁਣਾ ਵੀ ਰਹਿੰਦਾ ਤੇ ਉਹ ਵੀ। ਹਾਂ।
ਹੁਣ ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਤੱਕ ਤੁਸੀਂ ਕੀ ਸੁਨੇਹਾ ਪਹੁੰਚਾਉਣਾ ਚਾਹੋਗੇ? ਭਗਵੰਤ ਮਾਨ ਦਾ ਸ਼ਹਿਰ ਆ ਧੂਰੀ, ਧੂਰੀ ਦੇ ਵਿੱਚ ਤੁਹਾਡੇ ਨਾਲ ਧੱਕਾ ਹੋਇਆ।
ਪਿੰਡੇ ਦਾ ਸਰਦਾਰ ਦਾ ਮਾਨ ਵਾਲੀ ਹੈ ਪਿੰਡੇ ਦਾ, ਇਹ ਧਨਵੰਤ ਦਾ।
ਭਗਵੰਤ ਮਾਨ ਤੁਹਾਡੇ ਸ਼ਹਿਰ ਦਾ ਜੋ MLA ਬਣਾ ਕੇ ਤੁਸੀਂ ਮੁੱਖ ਮੰਤਰੀ ਬਣਾਇਆ ਤੀ, ਅਤੇ ਉਹਨਾਂ ਦੇ ਦਫ਼ਤਰ 'ਚ ਨਹੀਂ ਗਏ ਤੁਸੀਂ?
ਨਾ, ਮੈਂ ਗਿਆ ਨਹੀਂ ਜੀ। ਮੈਨੂੰ ਕਹਿਆ ਵੀ ਸੀ ਵੀ ਉੱਥੇ ਵਗ ਜਾ, ਤੈਨੂੰ ਬੈਠਣ ਜੋਗਾ ਜਗ੍ਹਾ ਦਵਾ ਦੇਣਗੇ, ਬਿਠਾ ਦੇਣਗੇ ਤੈਨੂੰ। ਐਂ ਫਿਰਨ ਦਾ ਕੀ ਪਤਾ, ਨਾਲੇ ਕੁੱਟ ਖਾਈ ਨਾ ਤੂੰ।
ਕੁੱਟਦਾ ਕੌਣ ਆ?
ਹੈਂ?
ਕੁੱਟਦਾ ਕੌਣ ਆ?
ਜਦੋਂ ਨਹੀਂ ਆਪਦੇ ਮਕਾਨ 'ਚ ਵੜਾਂਗੇ, ਫਿਰ ਮੈਂ ਤਾਂ ਜਾਂਦਾ ਹੀ ਨਹੀਂ ਹੈਗਾ।
ਮਕਾਨ ਤੁਹਾਡਾ, ਤੁਹਾਨੂੰ ਕੁੱਟ ਕੌਣ ਦਊਗਾ?
ਹੈਂ ਜੀ?
ਹੁਣ ਰਹਿੰਦਾ ਕੌਣ ਆ ਉੱਥੇ?
ਕੌਣ?
ਉੱਥੇ ਕੌਣ ਰਹਿੰਦਾ ਤੁਹਾਡੇ ਮਕਾਨ 'ਚ?
ਥੋੜ੍ਹੇ ਬੰਦੇ ਰਹਿੰਦੇ ਨੇ ਹੁੰਦਾ, ਸਾਡੇ ਬੰਦੇ ਤਾਂ ਮਰ ਗਏ ਜੀ। ਐਂ ਆ, ਅੰਗੂਠੇ ਨਾਲ ਤਾਂ ਕਹਿੰਦੇ ਖਤਮ ਹੋ ਜਾਂਦਾ ਕੰਮ।
ਹੁਣ ਤੁਸੀਂ ਲੋਕਾਂ ਨੂੰ ਕੀ ਮੰਗ ਰੱਖਦੇ ਹੋ? ਲੋਕਾਂ ਦਾਨੀ ਜੋ ਮਦਦਗਾਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੀ ਕਹੀਏ ਜੀ, ਉਹਨਾਂ ਦਿਮਾਗ ਵੀ ਨਹੀਂ ਕੰਮ ਕਰਦਾ ਜੀ, ਅਗਲਾ ਕੁੱਟਿਆ ਹੋਇਆ ਕਈ ਥਾਵਾਂ।
ਕਿਹਨੇ ਕੁੱਟਿਆ?
ਉਹਨਾਂ ਨੇ ਕੁੱਟਿਆ ਜੀ। ਨਾਲ ਹੈ, ਨਾਲੇ ਮਹੀਨਾ ਲਾਇਆ ਮੈਂ ਉਹਨਾਂ ਦੇ। ਐਂ ਆ, ਮੈਂ ਕਿਹਾ ਨਹੀਂ ਦੇਣੇ ਨਾ ਦਿਓ ਪੈਸੇ।
ਨਾਂ ਕੀ ਆ ਤੁਹਾਡਾ?
ਜੀਤ ਆ ਮੇਰਾ ਨਾਂ ਜੀ, ਜੀਤ ਆ।
ਇਹਨਾਂ ਨੇ ਤੁਹਾਨੂੰ ਘਰੋਂ ਕੱਢਿਆ, ਉਹਦਾ ਨਾਂ ਕੀ ਆ?
ਮੈਨੂੰ ਤਾਂ ਜੀ ਹੁਣ ਕਿੰਨੇ ਸਾਲ ਹੋ ਗਏ ਆ, ਮੇਰਾ ਖਿਆਲ 10-12 ਸਾਲ ਹੋ ਗਏ ਹੋਣਗੇ
ਘਰੋਂ ਕੱਢਿਆ ਨੂੰ।
ਪਹਿਲਾਂ ਤਾਂ ਮੈਂ ਜਾਈ ਜਾਂਦਾ ਸੀ, ਹੁਣ ਤਾਂ ਢਾਹ ਕੇ ਉਹਨਾਂ ਨੇ ਪਾ ਲਿਆ। ਹੁਣ ਕੀ ਕਹਿੰਦੇ ਤੂੰ ਕਰ ਸਕਦਾ ਇਹਨਾਂ ਦਾ? ਐਂ ਆ।
ਦੋਸਤੋ, ਇਹ ਬੰਦਾ ਦੇਖ ਰਹੇ ਹੋ ਤੁਸੀਂ, ਆਪਣਾ ਨਾਮ ਜੀਤ ਦੱਸਦਾ, ਜੋ ਕਿ ਧੂਰੀ ਸ਼ਹਿਰ ਤੋਂ ਆ। ਆਪਣਾ ਮਕਾਨ ਸੀ, ਆਪਣਾ ਪਰਿਵਾਰ ਸੀ ਔਰ ਧੱਕਾ ਕੀਤਾ ਗਿਆ ਇਸ ਬਜ਼ੁਰਗ ਨਾਲ। CM city Bhagwant Mann ਦੀ ਧੂਰੀ ਸਿਟੀ ਦੇ ਵਿੱਚ ਇਹ ਬੰਦਾ, ਤੁਹਾਨੂੰ ਤਸਵੀਰ ਦਿਖਾ ਰਿਹਾ ਮੈਂ, ਤੇ ਦੱਸ ਰਿਹਾ ਕਿ ਮੈਨੂੰ ਮੇਰੇ ਹੀ ਘਰ ਦੇ ਵਿੱਚੋਂ ਕੱਢ ਕੇ ਮੇਰੇ ਨਾਲ ਧੱਕਾ ਕਰਕੇ। ਇਸ ਟਾਈਮ ਇਹ ਤਕਰੀਬਨ ਮਲੇਰਕੋਟਲਾ ਸ਼ਹਿਰ ਨੂੰ ਤੁਰ ਕੇ ਜਾ ਰਿਹਾ ਸੀ ਤਾਂ ਸਾਡੀ ਨਿਗਾਹ ਪਿਆ, ਅਸੀਂ ਗੱਲਬਾਤ ਕਰਨੀ ਚਾਹੀ ਤਾਂ ਸਾਨੂੰ ਪਤਾ ਲੱਗਿਆ ਇੱਕ ਦੁਖੀ ਇਨਸਾਨ ਜੋ ਰਾਤਾਂ ਨੂੰ ਰੋਡਾਂ ਦੇ ਉੱਤੇ ਬੈਠ ਕੇ ਰਾਤਾਂ ਕੱਟਦਾ, ਜਿਸ ਦਾ ਆਪਣਾ ਮਕਾਨ ਸੀ, ਪਰ ਕੁਛ ਦਰਿੰਦੇ ਲੋਕਾਂ ਨੇ ਇਸ ਨੂੰ ਧੱਕੇ ਦੇ ਕੇ ਘਰੋਂ ਕੱਢ ਕੇ ਔਰ ਇਸ ਤੋਂ ਦਸਤਖਤ ਕਰਵਾ ਕੇ ਧੋਖੇ ਨਾਲ, ਇਹਨਾਂ ਦੇ ਕਹਿਣ ਦੇ ਮੁਤਾਬਕ ਧੋਖੇ ਨਾਲ ਦਸਤਖਤ ਕਰਵਾ ਕੇ ਮੈਨੂੰ ਘਰੋਂ ਕੁੱਟਿਆ ਮਾਰਿਆ ਵੀ ਤੇ ਅੱਜ ਮੇਰੇ ਮਕਾਨ 'ਤੇ ਕਬਜ਼ਾ ਕਰਕੇ ਬੈਠੇ ਹੋਏ ਨੇ। ਇਹੋ ਜਿਹੇ ਲੋਕਾਂ ਨਾਲ ਕੀ ਹੋਣਾ ਚਾਹੀਦਾ?
ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਅਤੇ ਇਸ ਇਨਸਾਨ ਦੀ ਮਦਦ ਕੀਤੀ ਜਾਵੇ। ਜੇ ਤੁਸੀਂ ਕੋਈ ਵੈਸੇ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਦੀ ਮਦਦ ਕੀਤੀ ਜਾਵੇ, ਤਾਂ ਕਿ ਪੰਜਾਬ ਦੇ ਸੀਐਮ ਤੱਕ ਇਸ ਬਜ਼ੁਰਗ ਅਜੀਤ ਸਿੰਘ ਦੀ ਗੁਹਾਰ ਆ ਜੋ ਪਹੁੰਚ ਸਕੇ। ਤੁਸੀਂ ਦੇਖ ਰਹੇ ਹੋ khabran Aale।